ਹਾਂਜੀ, ਅੱਜ ਅਸੀਂ ਦੇਖਾਂਗੇ ਫਰਕ ਸਿਹਾਰੀ ਅਤੇ Bihari ਵਿੱਚ। Difference between Sihari and Bihari in Punjabi. Sihari ਜੋ ਹੈ ਹਮੇਸ਼ਾ ਅੱਖਰ ਦੇ ਲੈਫਟ ਸਾਈਡ ਲੱਗਦੀ ਹੈ, ਭਾਵ ਕਿ ਸੱਜੇ ਖੱਬੇ ਪਾਸੇ ਲੱਗਦੀ ਹੈ, ਜਦ ਕਿ Bihari ਅੱਖਰ ਦੇ ਰਾਈਟ ਸਾਈਡ ਲੱਗਦੀ ਹੈ, ਭਾਵ ਕਿ ਸੱਜੇ ਪਾਸੇ ਲੱਗਦੀ ਹੈ। ਸਿਹਾਰੀ ਹੈ ਜੋ ਇਹ ਅੰਗਰੇਜ਼ੀ ਦੇ ਅੱਖਰ ਆਈ ਜਾਂ ਵਾਈ ਦੀ ਤਰ੍ਹਾਂ ਸਾਊਂਡ ਕਰਦੀ ਹੈ ਅਤੇ Bihari ਸਾਊਂਡ ਕਰਦੀ ਹੈ ਡਬਲ ਈ ਜਾਂ ਈ ਏ ਦੀ ਤਰ੍ਹਾਂ। ਉਦਾਹਰਨ ਦੇ ਤੌਰ ਤੇ ਅਸੀਂ ਦੇਖਦੇ ਹਾਂ, ਜਿਵੇਂ ਹਾਹੇ ਨੂੰ ਸਿਹਾਰੀ ਟੈਂਕਾ ਹਿੱਟ, ਹਾਹੇ ਨੂੰ Bihari ਟੈਂਕਾ heat, sit, seat, bit, beat, sin, scene. ਸਿਹਾਰੀ ਦੀ ਆਵਾਜ਼ ਹੈ ਛੋਟੀ ਜਾਂਦੀ ਹੈ, ਜਦਕਿ Bihari ਦੀ ਆਵਾਜ਼ ਲੰਬੀ ਜਾਂਦੀ ਹੈ। ਜਿਵੇਂ ਅਸੀਂ ਸਿਹਾਰੀ ਵਾਲੇ ਸ਼ਬਦ ਦੇਖਦੇ ਹਾਂ, ਜਦੋਂ ਮੰਮੇ ਨੂੰ ਸਿਹਾਰੀ ਪੈਂਦੀ ਹੈ, ਲੱਲਾ ਬਣ ਗਿਆ ਮਿਲ। ਇਹੀ ਜਦੋਂ ਮੰਮੇ ਨੂੰ Bihari ਪੈ ਜਾਂਦੀ ਹੈ ਤਾਂ ਬਣ ਜਾਂਦਾ ਹੈ ਮੀਲ, ਭਾਵ ਕਿ ਆਵਾਜ਼ ਲੰਬੀ ਜਾਂਦੀ ਹੈ, ਮੀਲ। ਖੱਖੇ ਨੂੰ ਸਿਹਾਰੀ ਰਾੜਾ ਖਿੜ, ਖੱਖੇ ਨੂੰ ਜਦੋਂ Bihari ਲੱਗ ਗਈ ਖੀ ਰ, ਖੀਰ। ਚੱਚੇ ਨੂੰ ਸਿਹਾਰੀ ਰਾਰਾ ਚਿਰ, ਚੱਚੇ ਨੂੰ Bihari ਲੱਗ ਗਈ ਹੁਣ ਤਾਂ ਬਣ ਜਾਊਗਾ ਚੀਰ। ਐਸੇ ਤਰ੍ਹਾਂ ਤੱਤੇ ਨੂੰ ਸਿਹਾਰੀ ਲੱਲਾ ਤਿਲ, ਤੱਤੇ ਨੂੰ ਜਦੋਂ Bihari ਲੱਗ ਜਾਂਦੀ ਹੈ ਤਾਂ ਬਣ ਗਿਆ ਤੀ ਰ, ਤੀਰ। ਸ਼ਸ਼ਾ ਹਾਹੇ ਸਿਹਾਰੀ ਦੱਦਾ ਸ਼ਹਿਦ, ਸ਼ਸ਼ਾ ਹਾਹੇ ਨੂੰ ਜਦੋਂ ਹੁਣ Bihari ਲੱਗ ਗਈ ਤਾਂ ਬਣ ਗਿਆ ਸ਼ਹੀਦ। ਐੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਐੜੇ ਕੰਨਾ ਆਇਆ, ਐੜੇ ਨੂੰ ਕੰਨਾ, ਈੜੀ ਨੂੰ Bihari ਆਈ।